ਮੀਤ ਹੇਰ ਜਾਂ ਆਮ ਆਦਮੀ ਪਾਰਟੀ ਜਵਾਬ ਦੇ ਦੇਵੇ। ਇਹ 52 ਮੁੱਦੇ ਆ ਜੀ, 52 ਮੁੱਦੇ ਆ। ਇਹ 52 ਮੁੱਦਿਆਂ ਦਾ ਜਵਾਬ ਦੇਵੇ, ਮਹਿੰਗਾਈ ਭੱਤਾ ਨਾਲ ਦੱਸੇ ਕਿ ਕਿਉਂ ਨਹੀਂ ਮਿਲ ਰਿਹਾ ਹੈਗਾ, ਅਸੀਂ ਸੈਂਟਰ ਗਵਰਨਮੈਂਟ ਤੋਂ ਕਿਉਂ ਪਿੱਛੇ ਚੱਲ ਰਹੇ। ਇਹ 52 ਮੁੱਦਿਆਂ ਦਾ ਜਵਾਬ ਦੇਵੇ। ਇਹ ਤੁਹਾਡੇ ਸਾਰਿਆਂ ਦੇ ਨਾਲ ਪ੍ਰੈਸ ਕਾਨਫਰੰਸ ਨੂੰ ਸਾਰਿਆਂ ਨੂੰ ਇਹ ਪੇਜ ਦੇ ਦੇਣਾ ਹੈ। ਇਹ 52 ਮੁੱਦਿਆਂ ਦਾ ਜਵਾਬ ਦੇਵੇ। ਇਹ sardar ਸਿਮਰਨਜੀਤ ਸਿੰਘ ਮਾਨ ਦੇ ਕਿਰਦਾਰ ਤੇ ਉਂਗਲ ਚੱਕਦੇ ਆ। ਪਹਿਲਾਂ ਇਸ ਮੁੱਦਿਆਂ ਦਾ ਜਵਾਬ ਦੇਣ, ਲੋਕਾਂ ਦੇ ਮੁੱਦਿਆਂ ਦਾ ਜਵਾਬ ਦੇਣ ਤੇ ਨਾਲ ਦੀ ਨਾਲ ਹੀ ਇੱਕ ਇਸ ਗੱਲ ਦਾ ਜਵਾਬ ਦੇਣ ਕਿ ਜਦੋਂ ਇਹਨਾਂ ਨੇ ਬੀਬੀਆਂ ਨੂੰ 1000 ਰੁਪਈਆ ਕਮਿਟ ਕੀਤਾ ਸੀ, ਉਹਨਾਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਦੇ ਨਾਲ ਧੋਖਾ ਕਿਉਂ ਕੀਤਾ? ਇਹਨਾਂ ਲੋਕਾਂ ਨੇ ਜਦੋਂ ਇਹਨਾਂ ਨੂੰ ਮਤਦਾਨ ਕੀਤਾ ਸੀ, ਇਹਨਾਂ ਦੀਆਂ ਮਾਤਾਵਾਂ, ਇਹਨਾਂ ਦੇ ਘਰ ਸੋਨੇ ਦੇ ਨਾਲ ਭਰ ਗਏ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ 1000 ਰੁਪਏ ਤੋਂ ਕਿਉਂ ਵਾਂਝੀਆਂ? ਉਹਦਾ ਜਵਾਬ ਦੇਣ। ਉਸ ਗੱਲ ਨੂੰ ਕਿਉਂ ਝੂਠ ਬੋਲਿਆ? ਉਸ ਗਰੰਟੀ ਦੇ ਵਿੱਚ ਇਹਨਾਂ ਨੂੰ ਲਿਖਿਆ ਹੋਣਾ ਚਾਹੀਦਾ ਸੀ ਕਿ ਅਸੀਂ 2 ਸਾਲ ਪਾਵਾਂਗੇ, ਅਸੀਂ 3 ਸਾਲ ਪਾਵਾਂਗੇ।